ਹਾਂਜੀ, ਡ੍ਰੀਮ ਹਾਊਸ ਚੈਨਲ ਦੇਖ ਰਹੀ ਸਾਰੀ ਦਰਸ਼ਕਾਂ ਦਾ ਤਹਿ ਦਿਲੋਂ ਧੰਨਵਾਦ, ਸਤਿ ਸ਼੍ਰੀ ਅਕਾਲ। ਤੇ ਦੋਸਤੋ, ਅੱਜ ਫਿਰ ਤੋਂ ਇੱਕ ਨਵੇਂ ਮਕਾਨ ਦੀ ਵੀਡੀਓ ਦੇ ਨਾਲ ਹਾਜ਼ਰ ਹੋਏ ਹਾਂ। ਤੇ ਜਿਹੜਾ ਅੱਜ ਤੁਹਾਡੇ ਲਈ ਮਕਾਨ ਲੈ ਕੇ ਆਏ ਨਾ, ਮੋਗੇ ਸ਼ਹਿਰ ਦੇ ਵਿੱਚ ਲੈ ਕੇ ਆਏ ਹਾਂ, ਕਿਉਂਕਿ ਮੋਗੇ ਸ਼ਹਿਰ ਦੀ ਪਿਛਲੇ ਕਾਫੀ ਦਿਨਾਂ ਤੋਂ ਡਿਮਾਂਡ ਆ ਰਹੀ ਸੀ ਹਨਾ ਵੀ ਇੱਧਰ ਨੂੰ ਕੋਈ ਮਕਾਨ ਲੈ ਕੇ ਆਓ। ਤਾਂ ਅੱਜ ਤੁਹਾਡੇ ਲਈ ਹਨਾ ਮੋਗੇ ਸ਼ਹਿਰ ਦੇ ਵਿੱਚ ਇੱਕ ਮਕਾਨ ਲੈ ਕੇ ਆਇਆ। ਮਕਾਨ ਬਹੁਤ ਹੀ ਸੋਹਣਾ ਬਣਿਆ ਹੋਇਆ ਤੇ ਜਗ੍ਹਾ ਵੀ ਤੁਹਾਨੂੰ ਕਾਫੀ ਖੁੱਲ੍ਹੀ ਡੁੱਲੀ ਮਿਲ ਜਾਣੀ ਹੈ ਤੇ ਪ੍ਰਾਈਸ ਵੀ ਬਿਲਕੁਲ ਆਪਾਂ ਕਹਿ ਦਈਏ ਨਾ ਰੀਜ਼ਨੇਬਲ ਆ, ਮਤਲਬ ਕਿ ਪੂਰਾ ਬਜਟ ਵਾਲਾ ਮਕਾਨ ਅੱਜ ਤੁਹਾਡੇ ਲਈ ਆਪਾਂ ਲੈ ਕੇ ਆਏ ਹਾਂ। ਤਾਂ ਮਕਾਨ ਪੂਰਾ ਤੁਹਾਨੂੰ ਹਨਾ ਵੀਡੀਓ ਦੇ ਵਿੱਚ ਦਿਖਾਵਾਂਗੇ, ਤਾਂ ਇਸ ਕਰਕੇ ਵੀਡੀਓ ਦੇ ਲਾਸਟ ਤੱਕ ਜ਼ਰੂਰ ਬਣੇ ਰਹੋ। ਤੇ ਜਿਹੜਾ ਵੀਰ ਚੈਨਲ ਉੱਤੇ ਪਹਿਲੀ ਵਾਰੀ ਆ ਰਿਹਾ ਹੋਵੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਦੀ ਲੱਗੀ ਬੈਲ ਵਾਲੀ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਓ, ਤਾਂ ਕਿ ਆਉਣ ਵਾਲੀ ਕਿਸੇ ਵੀਡੀਓ ਦੀ ਨੋਟੀਫਿਕੇਸ਼ਨ ਤੁਸੀਂ ਮਿਸ ਨਾ ਕਰੋ। ਤੇ ਅੱਜ ਜੀ ਹੁਣ ਆਪਾਂ ਵੀਡੀਓ ਨੂੰ ਕਰਦੇ ਹਾਂ ਸਟਾਰਟ ਤੇ ਦਿਖਾਉਂਦੇ ਹਾਂ ਤੁਹਾਨੂੰ ਸਾਰਾ ਮਕਾਨ। ਤੇ ਉਸ ਤੋਂ ਪਹਿਲਾਂ ਇੱਕ ਵਾਰ ਮੈਂ ਕੈਮਰਾਮੈਨ ਨੂੰ ਕਹਿਣਾ ਚਾਹੂੰਗਾ, ਮਾੜੀ ਹਨਾ ਬਾਹਰੋਂ ਐਂਟਰੈਂਸ ਵਗੈਰਾ ਚੈੱਕ ਕਰਾ ਦਿਓ ਵੀ ਗਲੀ ਵਗੈਰਾ ਕਿੱਦਾਂ ਦੀ ਆ, ਠੀਕ ਹੈ ਜੀ। ਤੇ ਆਪਣਾ ਹਨਾ ਨਾਲ ਲੱਗਦੇ ਘਰ ਵਗੈਰਾ ਵੀ ਚੈੱਕ ਕਰਾ ਦਿਓ ਵੀ ਪੂਰੇ ਰੈਜ਼ੀਡੈਂਸ਼ੀਅਲ ਏਰੀਆ ਦੇ ਵਿੱਚ ਆ। ਤੇ ਗਲੀ ਵੀ ਹਨਾ ਹੋਊਗੀ ਆਪਣੀ 25 ਤੋਂ 30 ਫੁੱਟ ਚੌੜਾਈ ਹੋਊਗੀ, ਮਤਲਬ ਦੋ ਗੱਡੀਆਂ ਇੱਕ ਟਾਈਮ ਤੇ ਲੰਘ ਸਕਦੀਆਂ ਵਾ, ਇੰਨੀ ਖੁੱਲ੍ਹੀ ਗਲੀ ਹੈਗੀ ਆ। ਤੇ ਕੁਝ ਇਸ ਤਰ੍ਹਾਂ ਦਾ ਬਾਹਰੋਂ ਘਰ ਦਾ ਇੰਟਰਫੇਸ ਆ, ਠੀਕ ਆ ਜੀ। ਵਾਹਵਾ ਖੁੱਲ੍ਹੀ ਐਂਟਰੀ ਆ, ਠੀਕ ਹੈ ਜੀ। ਡੋਰ ਵਗੈਰਾ ਕਾਫੀ ਹਿਊਜ ਆ ਤੇ ਘਰ ਦੇ ਵਿੱਚ ਵੀ ਗੱਡੀ ਆਰਾਮ ਦੇ ਨਾਲ ਐਂਟਰ ਹੁੰਦੀ ਆ ਤੇ ਪਾਰਕ ਵੀ ਹੋ ਜੂ, ਦੋ ਗੱਡੀਆਂ ਦੀ ਪਾਰਕਿੰਗ ਆਰਾਮ ਦੇ ਨਾਲ ਹੈਗੀ ਆ, ਠੀਕ ਆ ਜੀ। ਤੇ ਐਂਟਰ ਕਰਦੇ ਸਾਰ ਹੀ ਹਨਾ ਰਾਈਟ ਸਾਈਡ ਤੇ ਆਪਾਂ ਨੂੰ ਪਹਿਲਾਂ ਮਿਲ ਜਾਂਦਾ ਆਪਣਾ ਗੈਸਟ ਰੂਮ। ਇਹ ਚੈੱਕ ਕਰਾ ਦਿਓ ਮਾੜਾ ਜਿਹਾ, ਆ ਜਾਓ। ਗੈਸਟ ਰੂਮ ਤੇ ਦੇਖ ਲਓ ਨਾ, ਮਤਲਬ ਕਿ ਕਾਫੀ ਸਪੇਸ ਆ। ਇੱਧਰ ਆਪਾਂ ਨੂੰ ਇੱਕ ਬਾਹਰ ਵੀ ਵਿੰਡੋ ਮਿਲਦੀ ਹੈ, ਠੀਕ ਹੈ, ਜਿੱਥੋਂ ਆਪਾਂ ਨੂੰ ਬਾਹਰ ਦਾ ਵਿਊ ਆਊਗਾ ਇੱਥੇ ਬੈਠਿਆਂ ਨੂੰ। ਤੇ ਸਾਈਡਸ ਤੇ ਵਾਲਪੇਪਰ ਲੱਗਿਆ ਸਾਰੀਆਂ ਕੰਧਾਂ ਤੇ, ਤੇ ਮਤਲਬ ਕਿ ਕਾਫੀ ਖੁੱਲ੍ਹੀ ਸਪੇਸ ਆ ਤੇ ਘਰ ਤੁਹਾਨੂੰ ਸਾਰੇ ਹੀ ਪੂਰਾ ਹੀ ਖੁੱਲ੍ਹਾ ਡੁੱਲਾ ਮਿਲਣਾ ਵਾ। ਸਪੇਸ ਦੀ ਕਮੀ ਤੁਹਾਨੂੰ ਇਸ ਘਰ ਦੇ ਵਿੱਚ ਨਹੀਂ ਮਿਲਣੀ। ਤੇ ਅੱਜ ਜੀ ਹੁਣ ਆਪਾਂ ਅੱਗੇ ਚੱਲਦੇ ਹਾਂ, ਠੀਕ ਹੈ ਜੀ। ਤਾਂ ਇਸ ਤੋਂ ਅੱਗੇ ਹੈ ਨਾ ਆਪਣੀ ਰਾਈਟ ਸਾਈਡ ਤੇ ਉੱਪਰ ਜਾਣ ਲਈ ਸਟੇਅਰਸ ਮਿਲ ਜਾਂਦੀਆਂ ਆਪਣੀ ਰੂਫ ਤੇ ਜਾਣ ਦੇ ਲਈ। ਤੇ ਇੱਧਰਲੀ ਸਾਈਡ ਤੁਹਾਨੂੰ ਮਿਲ ਜਾਂਦਾ ਵਾ ਇੱਕ ਵਾਸ਼ਰੂਮ, ਠੀਕ ਆ ਜੀ। ਵਾਸ਼ਰੂਮ ਇਹ ਵੀ ਚੈੱਕ ਕਰ ਲਓ, ਠੀਕ ਆ ਜੀ। ਤੇ ਇਹ 'ਚ ਵੀ ਹੈ ਨਾ ਆਪਣੀ ਆਹ ਟਾਈਲ ਵਗੈਰਾ ਪ੍ਰੋਪਰ ਲੱਗੀ ਵੀ ਆ ਸਾਰੇ ਕਿਤੇ, ਤੇ ਸਾਰਾ ਅੰਦਰ ਹਨਾ ਅਟੈਚਮੈਂਟਸ ਵਗੈਰਾ, ਟੈਪਸ ਵਗੈਰਾ, A to Z facilities ਤੁਹਾਨੂੰ ਮਿਲ ਜਾਣਗੀਆਂ। ਤੇ ਬਾਹਰ ਇੱਕ ਤੁਹਾਨੂੰ ਵਾਸ਼ ਬੇਸਿਨ ਵੀ ਮਿਲ ਜੂਗਾ ਇੱਥੇ, ਠੀਕ ਹੈ ਜੀ। ਇੱਥੇ ਵੀ ਦੇਖ ਲਓ ਨਾ, ਸਾਰੀ ਤੇ ਟਾਈਲ ਲੱਗੀ ਹੈ ਕੰਪਲੀਟ ਇੱਥੇ ਤੱਕ। ਤੇ ਮਤਲਬ ਕਿ ਘਰ ਦੇ ਵਿੱਚ ਹਨਾ ਤੁਹਾਨੂੰ ਪੂਰਾ ਇੱਕ ਨੰਬਰ ਦਾ ਕੰਮ ਮਿਲਣਾ ਵਾ, ਠੀਕ ਹੈ ਜੀ। ਤੇ ਇੱਥੇ ਤੱਕ ਵੀ ਦੇਖ ਲਓ ਹਨਾ, ਆਪਣੇ ਵਾਲਪੇਪਰ ਵਗੈਰਾ ਲੱਗੇ ਹੋਏ ਆ ਤੇ ਬਾਕੀ ਸਾਰੇ ਘਰ ਲੈਂਟਰ ਤੇ ਰਜਿਸਟਰੀ ਵਾਲੀ ਜਗ੍ਹਾ ਵਾ, ਠੀਕ ਹੈ ਜੀ। ਤੇ ਇਸ ਤੋਂ ਨੈਕਸਟ ਜਦੋਂ ਆਪਾਂ ਐਂਟਰ ਕਰਦੇ ਹਾਂ, ਆ ਜਾਂਦੀ ਆਪਣਾ ਕਾਮਨ ਲੋਬੀ ਏਰੀਆ, ਜਾਂ ਇਹਨੂੰ ਆਪਾਂ ਕਹਿ ਦਈਏ ਆਪਣਾ ਲਿਵਿੰਗ ਪਲੱਸ ਡਾਈਨਿੰਗ ਏਰੀਆ, ਠੀਕ ਆ ਜੀ। ਇੱਥੇ ਤੁਸੀਂ ਆਪਣਾ ਸੋਫੇ ਵਗੈਰਾ ਲਾ ਕੇ ਸੈਟਅਪ ਕਰ ਸਕਦੇ ਹੋ, ਠੀਕ ਹੈ ਜੀ, ਲਿਵਿੰਗ ਏਰੀਆ ਦੇ ਵਾਂਗੂ। ਤੇ ਕਾਫੀ ਖੁੱਲ੍ਹੀ ਸਪੇਸ ਆ ਇੱਥੇ ਵੀ। ਤੇ ਇੱਧਰਲੀ ਸਾਈਡ ਤੇ ਆਪਣਾ ਕਿਚਨ ਆ ਜਾਂਦਾ, ਠੀਕ ਹੈ ਜੀ। ਓਪਨ ਕਿਚਨ ਮਿਲਣਾ ਤੁਹਾਨੂੰ ਇਸ ਮਕਾਨ ਦੇ ਵਿੱਚ। ਮਾੜਾ ਜਿਹਾ ਦਿਖਾ ਦਿਓ, ਸਾਈਡਸ ਤੇ ਟਾਇਲ ਲੱਗੀ ਆ, ਸੈਲਫਾਂ ਪਈਆਂ ਹੋਈਆਂ ਨੇ। ਤੇ ਹਨਾ ਮਤਲਬ ਕਿ ਆਪਣੇ ਉਹ ਦੂਸਰੇ ਬਾਕਸ ਵਗੈਰਾ ਨਹੀਂ ਲੱਗੇ ਜਿਹੜੇ ਆਪਣੇ ਹੁੰਦੇ ਆ ਨਾ ਕਪਬੋਰਡ ਵਗੈਰਾ, ਉਹ ਨਹੀਂ ਬਣੇ ਵੇ। ਉੱਦਾਂ ਸਾਰੀਆਂ ਫੈਸਿਲਿਟੀਆਂ ਤੁਹਾਨੂੰ ਇਸ ਮਕਾਨ ਦੇ ਵਿੱਚ ਮਿਲ ਜਾਣੀਆਂ, ਠੀਕ ਹੈ ਜੀ। ਇੱਧਰ ਸਿੰਕ ਵਗੈਰਾ, ਤੁਹਾਡੇ ਵਾਸ਼ ਬੇਸਿਨ ਵਗੈਰਾ।
ਤੇ ਕਿਚਨ ਦਾ ਸਾਈਜ਼ ਵੀ ਮਤਲਬ ਕਾਫੀ ਖੁੱਲ੍ਹਾ ਡੁੱਲਾ ਵਾ, ਠੀਕ ਹੈ ਜੀ। ਤੇ ਨਾਲ ਇਧਰਲੀ ਸਾਈਡ ਤੇ ਆਪਾਂ ਨੂੰ ਦੋ ਬੈੱਡਰੂਮ ਮਿਲ ਜਾਂਦੇ ਆ। ਅੱਜ ਤੁਹਾਨੂੰ ਪਹਿਲੇ ਬੈੱਡਰੂਮ ਦੇ ਵਿੱਚ ਲੈ ਕੇ ਚੱਲਦੇ ਆ। ਤੇ ਮਾੜਾ ਸਾਈਜ਼ ਚੈੱਕ ਕਰੋ, ਠੀਕ ਹੈ ਜੀ, ਪੂਰਾ ਖੁੱਲ੍ਹਾ ਡੁੱਲਾ ਸਾਈਜ਼ ਆਪਣੇ ਮਤਲਬ ਕਿ ਮਕਾਨ ਦਾ। ਤੇ ਰੂਮਸ ਵੀ ਤੁਸੀਂ ਚੈੱਕ ਕਰ ਲਓ ਨਾ, ਪੂਰੇ ਖੁੱਲ੍ਹੇ ਡੁੱਲੇ ਆ। ਤੇ ਮਾੜੇ ਇੱਕ ਵਾਰ ਡੋਰ ਵਗੈਰਾ ਵੀ ਚੈੱਕ ਕਰਾ ਦਿਓ, ਠੀਕ ਹੈ ਜੀ। ਪੂਰੇ ਵਧੀਆ ਮਤਲਬ ਸਰਮਾਈਕੇ ਵਾਲੇ ਡੋਰ ਲੱਗੇ ਆ ਤੇ ਕਲਰ ਵਗੈਰਾ ਹਨਾ, ਪੇਂਟ ਵਗੈਰਾ ਸਾਰਾ ਕੁਝ ਬਿਲਕੁਲ ਨਵਾਂ ਹੋਇਆ ਹੋਇਆ ਵਾ। ਘਰ ਤੁਹਾਨੂੰ ਪੂਰੀ A1 condition ਦੇ ਵਿੱਚ ਮਿਲਣਾ ਵਾ। ਤੇ ਇਧਰਲੀ ਸਾਈਡ ਆਪਾਂ ਨੂੰ ਇਹਦੇ ਨਾਲ ਅਟੈਚ ਵਾਸ਼ਰੂਮ ਵੀ ਮਿਲ ਜਾਂਦਾ ਵਾ, ਠੀਕ ਹੈ ਜੀ। ਇੱਥੇ ਵੀ ਦੇਖ ਲਓ ਸਾਰਾ ਕੁਝ ਹੋਇਆ ਹੋਇਆ, ਠੀਕ ਹੈ। ਟਾਇਲ ਵਗੈਰਾ ਆਪਣੇ ਇੱਧਰ ਸਾਰੀਆਂ ਫੈਸਿਲਿਟੀਜ਼ ਤੁਹਾਨੂੰ ਮਿਲ ਜਾਣੀਆਂ ਵਾ। ਤੇ ਆਜੋ ਹੁਣ ਆਪਾਂ ਤੁਹਾਨੂੰ ਉੱਧਰ ਦੇ ਦੂਜੇ ਰੂਮ ਦੇ ਵਿੱਚ ਲੈ ਕੇ ਚੱਲਦੇ ਹਾਂ, ਠੀਕ ਹੈ ਜੀ। ਤੇ ਚੈੱਕ ਕਰਾਉਂਦੇ ਹਾਂ ਵੀ ਦੂਜਾ ਰੂਮ ਕਿਵੇਂ ਦਾ ਬਣਿਆ ਹੋਇਆ, ਠੀਕ ਆ। ਤਾਂ ਇਹ ਨੈਕਸਟ ਆਪਣਾ ਆ ਜਾਂਦਾ ਜੀ ਦੂਜਾ ਬੈੱਡਰੂਮ, ਠੀਕ ਹੈ ਜੀ। ਇਹਦਾ ਸਾਈਜ਼ ਵੀ ਉਵੇਂ ਹੀ ਪੂਰਾ ਖੁੱਲ੍ਹਾ ਡੁੱਲਾ ਵਾ, ਠੀਕ ਹੈ ਜੀ। ਤੇ ਵਿੰਡੋ ਵਗੈਰਾ, ਡੋਰ ਵਗੈਰਾ ਇਹ 'ਚ ਮਿਲ ਜਾਣਗੇ। ਤੇ ਇਧਰਲੀ ਸਾਈਡ ਤੁਹਾਨੂੰ ਮਿਲ ਜਾਂਦਾ ਆਪਣਾ ਵੈਂਟੀਲੇਸ਼ਨ ਏਰੀਆ ਜਾਂ ਫਿਰ ਆਪਾਂ ਇਹਨੂੰ ਕਹਿ ਦਈਏ ਵਾਸ਼ਿੰਗ ਏਰੀਆ, ਠੀਕ ਹੈ ਜੀ। ਦੋਨੇ ਤਰ੍ਹਾਂ ਯੂਜ਼ ਕਰ ਸਕਦੇ ਹੋ। ਤੇ ਇਧਰਲੀ ਸਾਈਡ ਇਹ ਵਾਲੇ ਹਨਾ ਮਤਲਬ ਰੂਮ ਨਾਲ ਵੀ ਵਾਸ਼ਰੂਮ ਕੰਬਾਈਨ ਹੈ, ਇੱਧਰ ਡੋਰ ਦਿੱਤਾ ਹੋਇਆ, ਠੀਕ ਹੈ ਜੀ। ਤਾਂ ਦੋਨੇ ਰੂਮਸ ਦੇ ਨਾਲ, ਠੀਕ ਹੈ ਜੀ, ਤੁਹਾਨੂੰ ਕੰਬਾਈਨ ਵਾਸ਼ਰੂਮ ਮਿਲ ਜੂਗਾ। ਤੇ ਆਜੋ ਬਾਕੀ ਹੁਣ ਤੁਹਾਨੂੰ ਮੇਨ ਰੂਮ ਤੇ ਲੈ ਕੇ ਚੱਲਦੇ ਹਾਂ ਤੇ, ਠੀਕ ਹੈ ਜੀ, ਉੱਪਰੋਂ ਚੈੱਕ ਕਰਾਉਂਦੇ ਆ ਵੀ ਉੱਪਰ ਕਿਵੇਂ ਦਾ ਸਿਸਟਮ ਆ ਤੇ ਸਾਰਾ ਹੋਰ ਵੀ ਜਿੰਨੀ ਹੈ ਨਾ ਜਾਣਕਾਰੀ ਆ ਤੁਹਾਡੇ ਨਾਲ ਉੱਪਰ ਹੀ ਸਾਂਝੀ ਕਰਦੇ ਆ। ਤੇ ਉੱਪਰ ਜਾਣ ਲਈ, ਠੀਕ ਹੈ, ਆਪਾਂ ਨੂੰ ਇੱਥੇ ਸਟੇਅਰਸ ਮਿਲ ਜਾਂਦੀਆਂ ਵਾ, ਇਹਨਾਂ ਤੇ ਵੀ ਟਾਇਲ ਵਗੈਰਾ ਪ੍ਰੋਪਰ ਲੱਗੀ ਵੀ ਆ ਤੇ ਰੇਲਿੰਗ ਵਗੈਰਾ ਦਾ ਵੀ ਕੰਮ ਹੋਇਆ ਹੋਇਆ ਵਾ। ਤੇ ਆਜੋ ਬਾਕੀ ਹੁਣ ਤੁਹਾਨੂੰ ਉੱਤੇ ਚੈੱਕ ਕਰਾਉਂਦੇ ਆ ਉੱਪਰ ਕਿਵੇਂ ਦਾ ਸਿਸਟਮ ਆ। ਆਜੋ ਮਾੜਾ ਜਿਹਾ। ਨਹੀਂ ਕੁਛ ਇਸ ਤਰ੍ਹਾਂ ਦਾ ਹਨਾ ਮਤਲਬ ਓਪਨ ਹੀ ਆਪਣਾ ਏਰੀਆ ਵਾ ਸਾਰਾ, ਉੱਪਰ ਰੂਫ ਤੇ ਸਾਰਾ ਮਤਲਬ ਕਿ ਚਾਰੇ ਪਾਸੇ ਚਾਰ ਦੀਵਾਰੀ ਹੋਈ ਵੀ ਆ। ਤੇ ਫਰੰਟ ਤੇ ਵੀ ਹਨਾ ਆਪਣੀ ਉਹ ਲੱਗੀ ਵੀ ਆ ਗ੍ਰਿਲ ਵਗੈਰਾ। ਮਤਲਬ ਕਿ ਘਰ ਤੁਹਾਨੂੰ ਪੂਰਾ ਕੰਪਲੀਟ ਮਿਲਣਾ ਵਾ। ਇੱਧਰ ਤੁਹਾਡਾ ਵਾਟਰ ਟੈਂਕ ਆ ਗਿਆ, ਠੀਕ ਹੈ ਜੀ। ਪਾਣੀ ਸਪਲਾਈ ਵਗੈਰਾ ਹੈਗੀ ਆ ਘਰ ਦੇ ਵਿੱਚ, ਸਮਰਸੀਬਲ ਵੀ ਲੱਗਿਆ ਹੋਇਆ, ਠੀਕ ਹੈ ਜੀ। ਤੇ ਏਰੀਆ ਵੀ ਪੂਰਾ ਘੈਂਟ ਆ, ਪੀਸਫੁਲ ਏਰੀਆ ਵਾ, ਠੀਕ ਹੈ ਜੀ। ਸਾਰੀਆਂ ਫੈਸਿਲਿਟੀਜ਼ ਤੁਹਾਨੂੰ ਇੱਥੇ ਮਿਲ ਜਾਣਗੀਆਂ। ਤਾਂ ਹੀ ਉੱਪਰ ਕਾਫੀ ਧੁੱਪ ਸੀ, ਤਾਂ ਕਰਕੇ ਹਨਾ ਥੱਲੇ ਆ ਗਏ। ਤੇ ਜੇ ਹਨਾ ਆਪਾਂ ਇਹ ਮਕਾਨ ਦੇ ਪ੍ਰਾਈਸ ਦੀ ਗੱਲ ਕਰ ਲਈਏ ਤਾਂ 25 ਲੱਖ ਰੁਪਇਆ ਮਾਲਕਾਂ ਨੇ ਡਿਮਾਂਡ ਕੀਤੀ ਹੈ, ਠੀਕ ਹੈ ਜੀ। 25 ਲੱਖ ਡਿਮਾਂਡ ਆ ਤੇ 6.5 ਮਰਲੇ ਦੇ ਕਰੀਬ ਇਹ ਜਗ੍ਹਾ ਵਾ। ਜੇ ਆਪਾਂ ਗਜ਼ਾਂ ਦੇ ਵਿੱਚ ਗੱਲ ਕਰ ਲਈਏ ਤਾਂ ਇਹ 168 ਗਜ ਆ, ਠੀਕ ਹੈ ਜੀ। ਤੇ ਜੇ ਵਿਸਵਿਆਂ ਦੇ ਵਿੱਚ ਗੱਲ ਕਰ ਲਈਏ ਤਾਂ ਇਹ 3 ਵਿਸਵੇ ਤੋਂ ਜ਼ਿਆਦਾ ਜਗ੍ਹਾ ਵਾ, ਠੀਕ ਹੈ ਜੀ। 3.5 ਵਿਸਵੇ ਦੇ ਕਰੀਬ ਆਪਾਂ ਲਾ ਲਈਏ ਨਾ, ਉਨੀ ਜਗ੍ਹਾ ਇਹ ਬਣ ਜਾਂਦੀ ਹੈ, ਠੀਕ ਹੈ ਜੀ। ਤੇ ਮੋਗੇ ਸਾਈਡ ਚੱਲਦੇ ਆ ਮਰਲੇ, ਤਾਂ 6.5 ਮਰਲੇ ਦੇ ਕਰੀਬ ਇਹ ਜਗ੍ਹਾ, ਘਰ 'ਚ ਸਪੇਸ ਤੁਹਾਨੂੰ ਕਾਫੀ ਮਿਲਣੀ ਆ। ਤੇ ਮਾਲਕਾਂ ਦੀ ਡਿਮਾਂਡ ਵੀ ਹੈ ਨਾ ਆਪਾਂ ਕਹਿ ਦਈਏ ਨਾ ਬਿਲਕੁਲ ਜਾਇਜ਼ ਆ, ਸਿਰਫ 25 ਲੱਖ ਰੁਪਏ ਮਾਲਕਾਂ ਨੇ ਡਿਮਾਂਡ ਕੀਤੀ ਆ। ਤੇ ਜਿੰਨਾ ਬਣਦਾ ਮਾਣ ਤਾਣ ਆ ਹਨਾ ਉਹ ਮੌਕੇ ਤੇ ਕੀਤਾ ਜਾਊਗਾ। ਤੇ ਇਸ ਦੇ ਨਾਲ ਦੱਸ ਦਈਏ ਕਿ ਘਰ ਦੇ ਵਿੱਚ ਹਨਾ ਸਮਰਸੀਬਲ ਵੀ ਲੱਗਿਆ ਹੋਇਆ, ਪਾਣੀ ਦੀ ਫੈਸਿਲਿਟੀ ਵੀ ਤੁਹਾਨੂੰ ਘਰ ਦੇ ਵਿੱਚ ਮਿਲ ਜਾਣੀ ਹੈ, ਠੀਕ ਆ ਜੀ। ਤੇ ਜੇ ਹਨਾ ਆਪਾਂ ਲੋਕੇਸ਼ਨ ਦੀ ਗੱਲ ਕਰ ਲਈਏ ਤਾਂ ਇਹ ਆਪਣੇ ਮੋਗੇ ਸ਼ਹਿਰ ਦੇ ਵਿੱਚ ਹੈ, ਠੀਕ ਹੈ ਜੀ। ਕੋਟਕਪੂਰਾ ਰੋਡ ਤੇ ਨੀਅਰ ਸਾਈ ਧਾਮ ਮੰਦਿਰ ਦੇ ਕੋਲ ਪੈ ਜਾਂਦਾ, ਠੀਕ ਹੈ ਜੀ, ਇਹ ਮਕਾਨ। ਤੇ ਹਨਾ ਬਿਲਕੁਲ ਬਾਈਪਾਸ ਦੇ ਨਾਲ ਲੱਗਦਾ, ਜਦੋਂ ਤੁਸੀਂ ਮੋਗਾ ਸਾਈਡ ਤੋਂ ਕੋਟਕਪੂਰਾ ਨੂੰ ਜਾਂਦੇ ਆ, ਠੀਕ ਹੈ ਜੀ, ਪੁਲ ਉਤਰਦੇ ਸਾਰ ਹੀ ਤੁਹਾਨੂੰ ਹਨਾ ਇਹ ਮਕਾਨ ਮਿਲ ਜੂਗਾ, ਠੀਕ ਆ। ਤੇ ਬਾਕੀ ਜੇਕਰ ਤੁਸੀਂ ਵਿਜ਼ਿਟ ਕਰਨੀ ਹੋਈ ਤਾਂ ਉੱਤੇ ਦਿੱਤੇ ਨੰਬਰਾਂ ਤੇ ਕਾਲ ਕਰਕੇ ਆਪਣੇ ਨਾਲ ਸੰਪਰਕ ਕਰ ਲਿਓ, ਆਪਾਂ ਤੁਹਾਨੂੰ ਵਿਜ਼ਿਟ ਵੀ ਕਰਵਾ ਦਾਂਗੇ।
ਤੇ ਇਸ ਦੇ ਨਾਲ ਹੀ ਆਪਾਂ ਦੱਸ ਦਈਏ ਕਿ ਆਪਾਂ ਲੋਨ ਦੀ ਸਰਵਿਸ ਵੀ ਪ੍ਰੋਵਾਈਡ ਕਰਦੇ ਹਾਂ। ਜੇਕਰ ਤੁਸੀਂ ਕਿਸੇ ਵੀ ਟਾਈਪ ਦਾ ਕੋਈ ਲੋਨ ਲੈਣਾ ਵਾ ਹਨਾ, ਕੋਈ ਪਰਸਨਲ ਲੋਨ ਜਾਂ ਫਿਰ ਕੋਈ ਲੈਪ ਲੋਨ, ਰਜਿਸਟਰੀ ਤੇ ਲੋਨ ਜਾਂ ਫਿਰ ਕੋਈ ਘਰ ਖਰੀਦਣ ਲਈ ਲੋਨ, ਠੀਕ ਆ ਜੀ, ਤਾਂ ਤੁਸੀਂ ਤਾਂ ਵੀ ਸਾਡੇ ਨਾਲ ਉੱਤੇ ਦਿੱਤੇ ਨੰਬਰਾਂ ਤੇ ਕਾਲ ਕਰਕੇ ਸੰਪਰਕ ਕਰ ਸਕਦੇ ਹੋ। ਆਪਾਂ ਤੁਹਾਨੂੰ ਲੋਨ ਦੀ ਸਰਵਿਸ ਵੀ ਪ੍ਰੋਵਾਈਡ ਕਰਾ ਦਾਂਗੇ। ਜ਼ਰੂਰੀ ਨਹੀਂ ਜਿਹੜੇ ਘਰਾਂ ਦੀ ਹਨਾ ਆਪਾਂ ਵੀਡੀਓ ਪਾਉਂਦੇ ਹਾਂ, ਆਪਾਂ ਉਹਨਾਂ ਤੇ ਲੋਨ ਦੀ ਸਰਵਿਸ ਪ੍ਰੋਵਾਈਡ ਕਰਾਉਂਦੇ ਹਾਂ। ਜੇਕਰ ਤੁਸੀਂ ਵੀ ਹਨਾ ਕੋਈ ਮਕਾਨ ਸਿਲੈਕਟ ਕੀਤਾ ਹੋਇਆ, ਤਾਂ ਵੀ ਤੁਸੀਂ ਸਾਡੇ ਨਾਲ ਉੱਤੇ ਦਿੱਤੇ ਨੰਬਰਾਂ ਤੇ ਕਾਲ ਕਰਕੇ ਸੰਪਰਕ ਕਰ ਸਕਦੇ ਹੋ। ਆਪਾਂ ਤਾਂ ਵੀ ਤੁਹਾਨੂੰ ਲੋਨ ਦਵਾ ਦਾਂਗੇ, ਠੀਕ ਆ ਜੀ। ਤੇ ਜੇਕਰ ਹਨਾ ਤੁਸੀਂ ਵੀ ਆਪਣੇ ਕਿਸੇ ਮਕਾਨ ਜਾਂ ਘਰ ਨੂੰ ਸੇਲ ਤੇ ਲਾਉਣਾ, ਠੀਕ ਹੈ ਜੀ, ਉਹਦੀ ਵੀਡੀਓ ਸ਼ੂਟ ਕਰਵਾਉਣੀ ਆ, ਤਾਂ ਵੀ ਤੁਸੀਂ ਸਾਡੇ ਨਾਲ ਉੱਤੇ ਦਿੱਤੇ ਨੰਬਰਾਂ ਤੇ ਕਾਲ ਕਰਕੇ ਸੰਪਰਕ ਕਰ ਲਿਓ। ਤਾਂ ਬਸ ਆਹੀ ਸੀ ਜੀ ਅੱਜ ਦੀ ਵੀਡੀਓ। ਦੱਸਿਓ ਹਨਾ ਇਹ ਮਕਾਨ ਤੁਹਾਨੂੰ ਕਿਵੇਂ ਦਾ ਲੱਗਿਆ ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਤੁਸੀਂ ਉਹ ਵੀ ਸਾਨੂੰ ਕਮੈਂਟਸ ਦੇ ਵਿੱਚ ਦੱਸ ਸਕਦੇ ਹੋ। ਤੇ ਜੀ ਹੁਣ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।